ਇਹਨੂੰ ਨੂੰ ਪੁੱਛੋ ਨਾ, ਇਹ ਪਤਾ ਕੀ ਬੋਲਦਾ ਮੂਹਰਿਓਂ? ਕਹਿੰਦਾ ਮੈਂ ਠੇਕਾ ਲਿਆ। ਇਹਨੂੰ ਬੋਲਣ ਦੀ ਤਮੀਜ਼ ਨਹੀਂ ਹੈ, ਇਹਨੂੰ ਬੋਲਣ ਦੀ ਤਮੀਜ਼ ਸਿਖਾਓ ਜਿਹੜਾ ਗੇਟ ਤੇ ਡਿਊਟੀ ਤੇ ਬਹਿੰਦਾ। ਨਹੀਂ ਅਸੀਂ ਥਾਪੜੇ ਮਾਰ ਕੇ ਬੋਲਣ ਦੀ ਤਮੀਜ਼।
ਮੈਂ ਕਰਿਆ ਫੋਨ, ਕਹਿੰਦਾ ਮੈਂ ਕਰਿਆ ਫੋਨ, ਮੈਂ ਕਿਹਾ ਧਰਨਾ ਲਾਵਾਂ, ਕਹਿੰਦਾ ਲਾ ਲਓ।
ਇਹਨੂੰ ਬੋਲਣ ਦੀ ਅਕਲ ਨਹੀਂ। ਇਹਦੋਂ ਟਾਈਮ ਪੁੱਛੋ ਨਾ, ਇਹ ਮੂਹਰੋਂ ਆਕੜ ਦਾ, ਇਹਨੂੰ ਐ ਨਹੀਂ ਪਤਾ ਹੈਗਾ ਵੀ ਇਲਾਜ ਵੀ ਹੋ ਜਾਂਦਾ ਹੁੰਦਾ ਫਿਰ।
ਆਪਣਾ ਸਵੇਰ ਦਾ ਆਪਣਾ ਕਿਹੜੇ ਕਿਹੜੇ ਫੀਡਰ ਤੇ Power Cut, ਕੱਲ ਕਿਹੜੇ ਕਿਹੜੇ ਫੀਡਰਾਂ ਤੇ Power Cut ਸੀਗਾ?
ਪਰਸੋਂ ਦਾ ਚੱਲਦਾ, ਕੱਲ ਜਿਹਦੀ
ਚੌਵੀ ਘੰਟੇ ਬਾਅਦ ਢਾਈ ਘੰਟੇ ਲਾਈਟ ਆਈ ਆ ਤਰਖੇੜੀ ਫੀਡਰ।
ਤਰਖੇੜੀ
ਕਿਹੜੇ ਟਾਈਮ ਛੱਡੀ ਇਹਨੇ ਲਾਈਟ?
ਤਰਖੇੜੀ ਫੀਡਰ, ਤਰਖੇੜੀ ਫੀਡਰ।
ਚੌਵੀ ਘੰਟੇ ਬਾਅਦ ਢਾਈ ਘੰਟੇ ਚੱਲੀ ਆ ਕੱਲ, ਚੌਵੀ ਘੰਟੇ ਬਾਅਦ।
ਮੈਨੂੰ ਇੱਕ ਗੱਲ ਦੱਸ, ਤਰਖੇੜੀ ਤੇ ਰੰਗੇੜੀ ਦੇ ਮੈਨੂੰ ਪਾਓ ਦੱਸ, ਪਾਵਰ ਸਪਲਾਈ ਕਿੰਨੇ ਕਿੰਨੇ ਚਿਰ ਚੱਲੀ ਆ?
ਬਾਰਾਂ ਪੈਂਤੀ ਤੇ ਲਾਈਟ ਛੱਡੀ ਅੱਜ ਨੇ, ਸਵਾ ਬਾਰਾਂ ਕਿਵੇਂ ਕਹਿੰਦਾ ਇਹ?
ਸਹੀ ਬਾਰਾਂ ਪੈਂਤੀ।
ਅਸੀਂ ਮੋਟਰ ਚੱਲਦੀ ਦੇਖਣੀ ਵੀ ਹਾਂ ਹੁਣ ਆਈ ਆ। ਅਸੀਂ ਅਸੀਂ ਦਿਨ ਰਾਤ ਮੋਟਰ ਤੇ ਖੜੇ ਰਹਿੰਦੇ ਆ। ਰਾਤ ਸਾਢੇ ਅੱਠ ਅੱਠ ਵਜੇ ਲਾਈਟ ਛੱਡੀ ਨੇ, ਬੜਮਾਜਰਾ ਫੀਡਰ ਸਾਢੇ ਦਸ ਕੱਟਤੀ ਨੇ। ਮੁੜ ਕੇ ਤੜਕੇ ਆਉਂਦਾ ਇਹ
ਇੱਕ ਮਿੰਟ ਯਾਰ, ਮੈਨੂੰ ਯਾਰ ਆ ਦੱਸ ਵੀਰੇ।
ਕੋਈ ਲਾਈਟ ਨਹੀਂ ਸਾਬਤ ਕਰ ਦੇਵੇ ਵੀ ਤਿੰਨ ਘੰਟੇ ਚਲਾਈ ਜਾਂਦੇ ਫੀਡਰ, ਕੋਈ ਵੀ ਫੀਡਰ ਆ, ਰੰਗੇੜਾ, ਤਰਖੇੜੀ ਫੀਡਰ, ਰੰਗੇੜੀ ਫੀਡਰ, ਬਲਮਾਜਰਾ ਫੀਡਰ।
ਫੀਡਰ ਸਾਰਾ ਡਬਲ ਚ ਚਾਰ
ਵੀਰੇ, ਅਸੀਂ ਨਹੀਂ ਯਾਰ ਦੇਖਣਾ, ਅਸੀਂ ਨਹੀਂ ਦੇਖ ਕੇ ਕਹਿਣਾ, ਸਾਨੂੰ
ਅਸੀਂ ਤਾਂ ਲਾਈਟ ਚਾਹੀਦੀ ਆ, ਤੁਸੀਂ ਅੱਠ ਘੰਟੇ ਨਹੀਂ ਦੇ ਸਕਦੇ, ਛੇ ਘੰਟੇ ਦਿਓ। ਛੇ ਘੰਟੇ ਦੇ ਵਿੱਚ ਜਾ ਕੇ ਟ੍ਰਿਪ ਮਾਰਦੇ ਹੋ ਤਾਂ ਤੁਹਾਡੇ ਤੁਹਾਡੀ ਲਾਭਾ ਕਰਨੀ ਆ ਜੀ, ਤਾਂ ਸਾਨੂੰ ਕਿਸੇ ਦਾ ਕੋਈ ਮਤਲਬ ਨਹੀਂ। ਤੈਨੂੰ ਮੈਂ ਇੱਕ ਗੱਲ ਕਹੀ ਤੀ, ਤੂੰ ਮੰਨਿਆ ਨਹੀਂ। ਤੈਨੂੰ ਮੈਂ ਕੀ ਕਿਹਾ ਤੀ ਵੀ ਤੂੰ ਉਰੋਂ ਬਦਲੀ ਕਰਾ ਕੇ ਲੰਘ ਜਾ, ਤੇਰੇ ਗਲ ਪੈ ਜਾਣਾ ਕੰਜਰਖਾਨਾ, ਐਤਕੀ ਲਾਈਟ ਚਲਾ ਨਹੀਂ ਸਕਦੀ। ਤੈਨੂੰ ਕਿਹਾ ਤੀ ਮੈਂ, ਤੂੰ ਮੰਨਿਆ ਨਹੀਂ ਨਾ। ਐਸਡੀਓ ਮੰਨਿਆ, ਐਸਡੀਓ ਦੀ ਵੀ ਇਹੀ ਧਰਤਕਾਂ ਨੇ ਕਰਨੀਆਂ ਵੀ ਜਾਂ ਤੈਨੂੰ ਕਿਹਾ ਤੀ ਵੀ ਇਹਦੀ ਜੇਈ ਦੀ ਬਦਲੀ ਕਰ ਦੇ, ਇਹਦੇ ਬਾਅਦ ਦੀ ਗੱਲ ਨਹੀਂ ਹੈ ਕੰਮ ਲਾਈਨ ਚਲਾਉਣੀ ਕੋਈ।
ਸਰ ਦੇਖੋ, ਮੇਰਾ ਤਾਂ ਹੁਣ ਫੀਡਰ, ਮੇਰੇ ਵੱਲੋਂ ਤਾਂ ਕੋਈ ਦਿੱਕਤ ਨਹੀਂ ਆ ਰਹੀ।
ਦਿੱਕਤ ਹੋਰ ਕਿਹਦੇ ਵੱਲੋਂ?
Power Cut.
ਕਿਹਦੇ ਵੱਲੋਂ ਦਿੱਕਤ ਆ? ਉਹਦੀ ਬਾਂਹ ਫੜਾ ਸਾਨੂੰ, ਅਸੀਂ ਉਹਦਾ ਲਾਈ ਉਹਦੇ।
Power Cut
Power Cut ਬੇਸਕਾ ਉਰਾ।
Power Cut ਦਾ ਕੀ ਕੰਮ ਆ ਯਾਰ? ਅੱਠ ਘੰਟੇ ਲਾਈਟ ਦੇਣੀ ਆ ਤੁਸੀਂ, Power Cut ਕਿੱਥੋਂ ਆਜੂ?
ਕੱਟ ਚੌਵੀ ਘੰਟੇ ਚੱਲਦੀ ਆ ਫਿਰ।
ਘਰ ਵਾਲੀ ਚੱਲਦੀ ਹੈ ਜੀ।
ਉਹ ਤਾਂ ਫਿਰ ਸਾਰੀ ਹੋਊ Power Cut, ਜਾਂ ਬੰਦ ਕਰੋ ਸਾਰੀ ਕਰੋ ਫਿਰ।
ਤੁਸੀਂ ਬਹਿ ਕੇ ਦੇਖੋ।
ਤੁਹਾਨੂੰ ਅੱਜ ਤੈਨੂੰ ਵੀ ਵਿੱਚ ਵਿੱਚੇ ਐਸਡੀਓ ਨੂੰ, ਵਿੱਚੇ ਐਕਸ਼ਨ ਨੂੰ, ਉਹਨਾਂ ਨੂੰ ਦੋਨਾਂ ਨੂੰ ਵੀ ਦੱਸਤਾ ਵੀ ਉਰੇ ਆ ਜਾਓ। ਕਹਿੰਦੇ ਅਸੀਂ ਘੰਟੇ ਤੱਕ ਆਉਂਦੇ ਆ। ਤੁਹਾਨੂੰ ਅੱਜ ਬੰਦ ਕਰਾਂਗੇ ਅੰਦਰ ਸਾਰਿਆਂ ਨੂੰ, ਪੂਰੇ ਸਟਾਫ ਨੂੰ। ਤੁਹਾਨੂੰ ਚੌਵੀ ਘੰਟੇ ਐਂ ਪਤਾ ਲੱਗ ਜੂਗਾ ਵੀ ਮੱਛਰ ਖਾਂਦਾ ਕਿਵੇਂ ਆ। ਅਸੀਂ ਮੋਟਰਾਂ ਤੇ ਬੈਠੇ ਆ ਬਾਹਰ, ਸਾਰੀ ਰਾਤ ਝਾਕੀ ਜਾਂਦੇ ਆ, ਹੁਣ ਵੀ ਲਾਈਟ ਆਈ, ਹੁਣ ਵੀ ਲਾਈਟ ਆਈ। ਜੇ ਇਹਨੂੰ ਪੁੱਛੋ ਨਾ, ਇਹ ਪਤਾ ਕੀ ਬੋਲਦਾ ਮੂਹਰਿਓਂ? ਕਹਿੰਦਾ ਮੈਂ ਠੇਕਾ ਲਿਆ।
ਕੌਣ ਕਹਿੰਦਾ?
ਇਹਨੂੰ ਬੋਲਣ ਦੀ ਤਮੀਜ਼ ਨਹੀਂ ਹੈ, ਇਹਨੂੰ ਬੋਲਣ ਦੀ ਤਮੀਜ਼ ਸਿਖਾਓ ਜਿਹੜਾ ਗੇਟ ਤੇ ਡਿਊਟੀ ਤੇ ਬਹਿੰਦਾ। ਨਹੀਂ ਅਸੀਂ ਥਾਪੜੇ ਮਾਰ ਕੇ ਬੋਲਣ ਦੀ ਤਮੀਜ਼।
ਮੈਂ ਕਰਿਆ ਫੋਨ, ਕਹਿੰਦਾ ਮੈਂ ਕਰਿਆ ਫੋਨ, ਮੈਂ ਕਿਹਾ ਧਰਨਾ ਲਾਵਾਂ, ਕਹਿੰਦਾ ਲਾ ਲਓ।
ਇਹਨੂੰ ਬੋਲਣ ਦੀ ਅਕਲ ਨਹੀਂ।
ਮੈਂ ਮੈਨੂੰ ਤਾਂ ਭਾਈ ਮੈਂ ਤਾਂ ਨਹੀਂ
ਮੁਲਾਜ਼ਮ ਹੈ ਜੀ ਆਖਰ ਨੂੰ।
ਨਹੀਂ ਨਹੀਂ, ਇਹਨੂੰ ਬੋਲਣ ਦੀ ਅਕਲ ਤੁਸੀਂ ਸਿਖਾਉਣੀ ਆ, ਅਸੀਂ ਨਾ ਤਾਂ ਥਾਪੜਿਆਂ ਨਾਲ ਸਿਖਾਵਾਂਗੇ। ਇਹਨੂੰ ਕਹੋ ਇਹ ਗੱਲ ਵੀ ਤੇਤੋਂ ਟਾਈਮ ਬਹੁਤ ਨੇ ਇਸੇ ਵਾਸਤੇ ਉੱਤੇ।
ਅਸੀਂ ਜਾਂ ਤੁਹਾਡੀ ਲਾਈਟ ਭੱਜਦੀ ਆ, ਨਹੀਂ ਆਉਂਦੀ, ਨਹੀਂ ਆਉਂਦੀ, ਫਿਰ ਸਾਡਾ ਫਰਜ਼ ਬਣਦਾ ਗ੍ਰਿਡ ਵਾਲੇ ਨੂੰ ਪੁੱਛਣ ਦਾ।
ਇਹਦਾ ਫੋਨ ਹੀ ਚੱਕਦਾ ਜੀ, ਫੋਨ ਚੱਕਦਾ ਨਹੀਂ ਹੈਗਾ।
ਵਜੇ ਆਊਗੀ? ਇਹਨਾਂ ਦਾ ਉਹ ਘੰਟਾ ਫੋਨ ਕਹਿੰਦਾ ਮੈਂ ਕਿਹੜਾ ਠੇਕਾ ਲਿਆ, ਐ ਬੋਲਦਾ।
ਇਹ ਇਹ ਕੱਟੇ ਦਿੰਦਾ, ਫੋਨ ਚੱਕਦਾ ਹੀ ਨਹੀਂ।
ਤੇ ਸਾਰੇ ਠੇਕੇ ਭਰ ਲੈਣੇ।
ਇਹਨੂੰ ਬੋਲਣਾ ਸਿਖਾਓ।
ਮੇਰਾ ਦੇਖੋ, ਮੈਂ ਤਾਂ ਉਹਨਾਂ ਨੂੰ
ਲਾਈਟ ਛੱਡੋ, ਸਾਨੂੰ ਤਾਂ ਬਸ, ਸਾਨੂੰ ਕੀ ਹੈ?
ਸਾਨੂੰ ਤਾਂ ਯਾਰ ਲਾਈਟ ਚਾਹੀਦੀ ਆ।
ਆ ਚਾਰ ਦਿਨ ਔਖਾ, ਜੇ ਮੀਂਹ ਪੈ ਗਿਆ ਫਿਰ ਲੋੜ ਹੀ
ਹੋਰ ਗੱਲ ਕਰਾਵਾਂ, ਚੰਡੀਗੜ੍ਹ ਗੱਲ ਕਰਾਵਾਂ, ਮੁੱਖ ਮੰਤਰੀ ਨਾਲ ਕਰਾਵਾਂ, ਕਿਹਦੇ ਨਾਲ ਗੱਲ ਕਰਾਵਾਂ? ਐਸਡੀਓ ਨਾਲ ਕਰਨੀ ਉਹ ਕਰ ਲਵੇ, ਐਕਸ਼ਨ ਕਰਨੀ ਉਹ ਕਰ ਲਵੇ।
ਅਸੀਂ ਵੀ ਤੁਹਾਡੇ ਹੀ ਆ। ਹਾਂਜੀ ਹਾਂਜੀ। ਆਪਾਂ ਵਿੱਚ ਪੈ ਗਈ, ਸਾਡਾ ਕੰਮ ਕੁਝ ਹੋਰ ਹੈ, ਉਹਨਾਂ ਦਾ ਆਪਾਂ ਇਹਨੂੰ ਮਸਲੇ ਨੂੰ ਹੱਲ ਕਰਨਾ ਹੈ। ਧਰਨਾ ਦਾ ਜਦੋਂ ਮਰਜ਼ੀ।
ਦੇਖੋ ਸਰ, ਮੈਂ ਤੁਸੀਂ ਤੁਸੀਂ ਕਿਸਾਨ ਹੋ, ਤੁਸੀਂ ਸਾਡੀ ਇੱਕ ਪ੍ਰੋਬਲਮ ਸਮਝੋ। ਇਹ ਸ਼ਾਮ ਨੂੰ ਅੱਠ ਵਜੇ ਲਾਈਟ ਛੱਡ ਦੇਣਗੇ, ਨੌਂ ਵਜੇ ਕੱਟ ਦੇਣਗੇ, ਸਾਰੀ ਰਾਤ ਅਸੀਂ ਮੱਛਰ 'ਚ ਬੈਠੇ ਰਹਿੰਦੇ ਹਾਂ ਤਿੰਨ ਵਜੇ। ਠੀਕ ਆ ਜੀ, ਉਹ ਤੋਂ ਬਾਅਦ ਲਾਈਟ ਨਹੀਂ ਦਿੰਦੇ ਇਹ। ਮੇਰੀ ਗੱਲ ਸੁਣੋ, ਅਸੀਂ ਉਰੇ ਆ ਕੇ ਬਹਿ ਗਏ, ਜਦੇ ਲਾਈਟ ਚੱਲ ਪਈ। ਇਹੀ ਚਾਰ ਬੰਦੇ ਹੈਰਾਨ ਕਰਦੇ ਨੇ, ਦੋ ਉੱਥੇ ਡਿਊਟੀ ਤੇ ਨੇ, ਦੋ ਹੋਏ ਨੇ।
ਕੋਈ ਕੋਈ ਗੱਲ ਨੀ। ਮੈਂ ਨਾ ਕੱਲ ਕੋਈ ਉੱਥੇ ਸੁਣ ਸੁਣ ਤਾਂ, ਜਿਹੜਾ ਕੱਲ ਨਾ ਇੱਥੇ ਕੋਈ, ਕੱਲ ਅਸੀਂ ਤਾਂ ਡਿਊਟੀ ਤੇ ਸੀਗੇ ਤੇ ਉਹ ਕਹਿੰਦੇ ਸੀ ਵੀ ਆਲੋਵਾਲ ਵੀ ਕੋਈ ਪ੍ਰੋਬਲਮ ਆ ਰਹੀ ਹੈ।
ਅੰਦਰ ਵਾਲੇ ਨੂੰ ਬੋਲਣ ਦੀ ਤਮੀਜ਼ ਨਹੀਂ।
ਉਹ ਫਿਰ ਉਹਨਾਂ ਨੇ ਦੱਸਿਆ ਵੀ ਅਸੀਂ ਇਹਨਾਂ ਦਾ ਮਸਲਾ ਹੱਲ ਕਰ ਦਿਆਂਗੇ। ਮੇਰੇ ਖਿਆਲ ਐਕਸ਼ਨ ਸੀ ਜਾਂ
ਅਸੀਂ ਐਸਡੀਓ ਨੂੰ ਤਿੰਨ ਘੰਟੇ ਦੇ ਚਾਰ ਦੇ ਬੁਲਾਉਂਦੇ ਆ,
ਦੇਖੋ, ਐਸਡੀਓ ਨਹੀਂ ਆਇਆ।
ਇਹ ਵੀ ਸਰਪੰਚ ਸਾਹਿਬ ਨੇ ਜੀ ਮੌਕੇ ਤੇ ਪ੍ਰਧਾਨ।
ਅਸੀਂ ਕਿਹਾ ਵੀ ਮੌਕੇ ਤੇ ਆ ਜਾ, ਆ ਕੇ ਗੱਲ
ਇਹਨਾਂ ਨੂੰ ਪੁੱਛੋ ਪਹਿਲਾਂ ਵੀ ਕਿਵੇਂ ਕਿਵੇਂ ਸਿੱਧੇ ਉੱਥੇ ਉਹ ਗ੍ਰਿਡ ਨੂੰ ਕੱਟਣ ਲੱਗਦੇ।
ਤੁਸੀਂ ਮੈਨੂੰ ਦਸ ਮਿੰਟ ਦਾ ਟਾਈਮ, ਆਪਾਂ ਨੇ ਮਸਲਾ ਹੱਲ ਕਰਨਾ, ਆਪਾਂ
ਲੱਗਦੇ ਵੀ
ਤੁਸੀਂ ਗੱਲ ਕਰੋ।